ਹਾਂਜੀ ਮਿੱਤਰੋ, ਕੀ ਹਾਲ ਚਾਲ? ਆ ਗਏ ਆਪਾਂ ਇੱਕ ਹੋਰ ਵੀਡੀਓ ਦੇ ਨਾਲ। ਹਾਲ ਚਾਲ comment ਕਰਕੇ ਜਰੂਰ ਦੱਸ ਦਿਆ ਕਰੋ। ਤੇ ਕਈ ਵਾਰ comment ਆਉਂਦੇ ਆ, ਮੈਸੇਜ ਵੀ ਬਹੁਤ ਆਉਂਦੇ ਆ, ਬਾਈ ਮੰਥਲੀ ਕਿੰਨੇ ਕੁ ਪੈਸੇ ਬਣ ਜਾਂਦੇ ਆ YouTube ਤੋਂ?
फिर घर से आना ही नहीं था।
नहीं सर, आना था, परफॉर्म करना था।
हैं?
गलती है शराब पीना तो।
तो पक्का वादा करो कि नहीं पियोगे?
ठीक है जी, आपसे वादा है।
पक्का वादा?
पक्का वादा।
ਉਹ ਸਾਲਿਆ, ਯਾਰ ਤੇ ਮੇਰੇ ਹੋਰ ਵੀ ਬਥੇਰੇ ਆ, ਪਰ ਜਿਹੜਾ ਪਿਆਰ ਤੇਰੇ ਨਾਲ ਆ ਨਾ, ਉਹ ਕਿਸੇ ਹੋਰ ਨਾਲ ਨਹੀਂ ਆ ਮੇਰੀ ਜਾਨ।
ਹਾਂਜੀ, ਆਪਣੀ ਗੱਲ ਵਿੱਚ ਹੀ ਰਹਿ ਗਈ ਸੀ, ਕਿੰਨੇ ਪੈਸੇ ਬਣ ਜਾਂਦੇ। ਤੁਹਾਡੇ 'ਚ ਵੀ ਕਈਆਂ ਦੇ ਇਹੀ ਸਵਾਲ ਹੋਊਗਾ ਵੀ ਕਿੰਨੇ ਕੁ ਪੈਸੇ ਬਣ ਜਾਂਦੇ YouTube ਤੋਂ। ਬਾਈ ਇੰਨੇ ਜ਼ਿਆਦਾ ਵੀ ਨਹੀਂ ਬਣਦੇ, ਬਸ ਟਾਈਮ ਸਰ ਜਾਂਦਾ, ਇੰਨੇ ਕੁ ਬਣਦੇ ਆ। ਬਾਕੀ ਅਸਲੀ ਕਮਾਈ ਤਾਂ ਤੁਹਾਡਾ ਪਿਆਰ ਆ। ਜਦੋਂ comment ਆਉਂਦੇ ਆ ਨਾ, ਬਾਈ ਤੇਰੀ ਆਵਾਜ਼ ਬਹੁਤ ਸੋਹਣੀ ਆ, ਦਿਲੋਂ ਪਿਆਰ, ਹੋਰ ਤਰੱਕੀਆਂ ਕਰ, ਇਹੋ ਜਿਹੇ ਕਮੈਂਟਾਂ ਅੱਗੇ ਪੈਸਿਆਂ ਦੀ ਵੈਲਿਊ ਨਹੀਂ ਰਹਿ ਜਾਂਦੀ। ਫੇਰ ਲੱਖਾਂ ਕਰੋੜਾਂ ਵਰਗੀ ਖੁਸ਼ੀ ਹੋ ਜਾਂਦੀ ਆ। ਤੁਹਾਡਾ ਪਿਆਰ ਹੀ ਮੇਰੇ ਲਈ ਅਸਲੀ ਕਮਾਈ ਆ। ਜੇ ਮੇਰੇ ਕਰਕੇ ਕਿਸੇ ਦੇ ਚਿਹਰੇ ਤੇ ਖੁਸ਼ੀ ਆ ਰਹੀ ਹੈ, ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ? ਤਾਂ ਹੀ ਕਹਿਣਾ ਮੈਨੂੰ comment 'ਚ ਜ਼ਰੂਰ ਦੱਸ ਕੇ ਜਾਇਆ ਕਰੋ ਵੀਡੀਓ ਕਿੱਦਾਂ ਲੱਗੀ, comment ਜ਼ਰੂਰ ਕਰਿਆ ਕਰੋ। ਬਾਕੀ ਇਸ ਤੋਂ ਬਾਅਦ ਇੱਕ ਹੋਰ ਛੋਟੀ ਜਿਹੀ ਗੱਲ ਹੈਗੀ ਆ ਮੇਰੇ ਦਿਲ ਵਿੱਚ, ਜਾਂ ਵੀਡੀਓ ਦੇ ਲਾਸਟ ਵਿੱਚ ਕਰਾਂਗੇ ਜਾਂ ਫਿਰ ਕਿਸੇ ਹੋਰ ਵੀਡੀਓ ਵਿੱਚ ਕਰਾਂਗੇ। ਹੁਣ ਵੀਡੀਓ ਦੇਖੋ।
ਫੁੱਦੀ ਜਾਣ ਦਿਆ, ਜੀਣ ਦੇ ਦਿਆ ਕਰ ਲੋਕਾਂ ਨੂੰ, ਠੀਕ ਆ ਨਾ?
ਉਹ ਤੂੰ ਕਿੱਧਰ ਆ ਗਈ ਬਾਬਾ, ਪਾਸੇ ਹੋ ਜਾ।
Sorry, sorry, sorry.
ਤੈਨੂੰ ਅਗਲੀ ਵੀਡੀਓ ਵਿੱਚ ਐਡ ਕਰਾਂਗੇ, ਵਾਰਨਿੰਗ ਦੇ ਨਾਲ ਵੀ ਹੈੱਡਫੋਨ ਲਗਾ ਲਓ। ਫਿਲਹਾਲ ਆਹ ਦੇਖੋ।
फिर घर से आना ही नहीं था।
नहीं सर, आना था, परफॉर्म करना था।
किसके लिए?
खुद के लिए, सबके लिए।
आप खुद के लिए क्यों नहीं कर रहे?
नहीं, खुद के लिए परफॉर्म कर रहा हूँ पर
मेरे को लगता है आप श्योर ही नहीं हो, आप खुद के लिए कर रहे हो कि भाई के लिए कर रहे हो।
ਇਹ ਕਿਸੇ ਨੂੰ ਕੀ ਬਣਾਉਣਗੇ, ਇਹ ਤਾਂ ਆਪ ਆਪਣੀਆਂ ਜਨਾਨੀਆਂ ਸਿਰੋਂ ਬਣੇ ਆ। ਇਹ ਲੌਂਡੇ ਨੂੰ ਮਿਊਜ਼ਿਕ ਬਾਰੇ ਪੁੱਛਿਆ ਜਾਵੇ ਜਿਹੜਾ ਜੱਜ ਬਣਿਆ ਬੈਠਾ।
नहीं सर, परफॉर्म मैं सबके लिए कर रहा हूँ और खुद के लिए भी कर रहा हूँ।
पर जब आपसे पूछा गया कि आप अगर आपको लगता है कि आप उनको जीतू करार देना चाहते हो, तो आपने बोला हाँ मैं जीतू।
ਪਿੰਡ 'ਚ ਕੁੱਤਾ ਨਹੀਂ ਪੁੱਛਦਾ, ਇੱਥੇ ਜੱਜ ਬਣੇ ਫਿਰਦੇ। ਜੱਜ ਦਾ ਮੂੰਹ ਤਾਂ ਲੌੜੇ ਵਰਗਾ। ਕੀਹਦਾ ਕੀਹਦਾ ਦਿਲ ਕਰਦਾ ਚਪੇੜੇ ਮਾਰਨ ਦਾ। ਜਨਾਨੀਆਂ ਸਿਰੋਂ ਬਣੇ ਜੱਜ।
ਸੋਨੂੰ, ਤੂੰ ਕਵਾਲੀਆਂ ਬਹੁਤ ਸੋਹਣੀਆਂ ਗਾਉਂਦਾ, ਮੈਂ ਪਤਾ ਲੱਗਾ ਮੈਨੂੰ।
ਹਾਂਜੀ, ਉੱਦਾਂ ਦੇ ਭਾਜੀ ਜੀ ਗਾ ਲਈ ਦੀ ਸੀ, ਹੋਰ ਸੁਣਾ ਦੇਵਾਂ ਤੁਹਾਨੂੰ।
ਸੁਣਾਓ ਬਾਈ, ਸੁਣਾਓ।
ਗਾ ਤਾਂ ਹੋਰ ਵੀ ਸੋਹਣਾ ਲਵੇ, ਕੁੱਤਾ ਖਾਂਸੀ ਨੇ ਕੰਮ ਖਰਾਬ ਕੀਤਾ। ਖੰਗਾਰ ਨਾ ਸੁੱਟ ਦੀਂ ਉੱਤੇ ਆਉਂਦੇ।
ਬਾਈ ਦੇ ਗਲੇ 'ਚ ਥੋੜਾ ਇਸ਼ੂ ਆ, ਜਿਵੇਂ ਕਹਿੰਦੇ ਨੇ ਖਾਂਸੀ ਹੋਈ ਆ, ਤੇ ਆਵਾਜ਼ ਛਾਤੀ 'ਚ ਵੀ ਆ ਰਹੀ ਹੈ, ਦੋ ਕੋਰਸ ਅੰਦਰ ਵੀ ਬੋਲਦੇ ਪਏ ਨੇ ਇਹਦੇ। ਹਾਂਜੀ।
ਹੋ ਜੁੱਤੀ ਚੂੰ ਚੂੰ ਕਰਦੀ ਆ, ਓ ਮੜਕਦੇ ਨਾਲ ਤਾਂ ਤੁਰਦੀ ਆ, ਜੁੱਤੀ ਚੂੰ ਚੂੰ ਕਰਦੀ ਆ।
ਨੁਸਰਤ ਫਤਿਹ ਅਲੀ ਜੀ ਦਾ ਰਿਕਾਰਡ ਇਹੀ ਤੋੜ ਸਕਦਾ ਹੈ, ਹੋਰ ਕੋਈ ਨਹੀਂ। ਸੁਰਜੀਤ ਫਤਿਹ ਅਲੀ ਖਾਨ। ਸੁਰਜੀਤ ਖਾਨ ਵੀ ਸੋਚਦਾ ਹੋਣਾ ਕਵਾਲੀ ਸੀ ਕਿ ਗਾਣਾ, ਗਾਣੇ ਦੀ ਕਵਾਲੀ ਕਦੋਂ ਬਣ ਗਈ।
ਨੀ ਮੜਕਦੇ ਨਾਲ ਤਾਂ ਤੁਰਦੀ ਆ, ਜੁੱਤੀ ਚੂੰ ਚੂੰ ਕਰਦੀ ਆ।
ਜਿਹੜੀ ਜੁੱਤੀ ਚੂੰ ਚੂੰ ਕਰਦੀ ਆ, ਕੱਢ ਕੇ ਤੇਰੇ ਸਿਰ 'ਚ ਮਾਰਨੀ ਆ। ਜੁੱਤੀ ਤੇਰਾ ਸਿਰ ਲੱਭਦੀ ਆ, ਇਸ ਲਈ ਚੂੰ ਚੂੰ ਕਰਦੀ ਆ। ਜਿਹੜੀ ਜੁੱਤੀ ਚੂੰ ਚੂੰ ਕਰਦੀ ਆ, ਚਾਰ ਪੰਜ ਰਿਪੋਰਟਰ ਦੀ ਬੁੰਡ ਤੇ ਫੇਰੋ।
Thank you.
ਕੀ ਬਾਤ ਹੈ।
हैं?
गलती है शराब पीना तो।
तो पक्का वादा करो कि नहीं पियोगे।
ठीक है जी, आपसे वादा है।
पक्का वादा?
पक्का वादा।
खाओ माँ कसम।
नहीं, माँ कसम तो नहीं खाता जी।
ਬਾਬੇ ਤੇ ਬਹੁਤ ਮਿਲ ਜਾਣੇ, ਪਰ ਮਾਂ ਨਹੀਂ ਮਿਲਣੀ।
माँ कसम खा के कहो कि शराब नहीं पियेंगे।
नहीं, माँ की कसम क्यों खानी जी?
खाओ, यदि पक्का वादा कर रहे हो तो कसम खाने में क्या दिक्कत है?
नहीं, कसम नहीं जी, वादा कर सकता हूँ मैं।
हाँ, वादा कर लो, नहीं पियोगे? तो माँ कसम क्यों नहीं खाओगे?
नहीं पीऊंगा। नहीं, वैसे ही जी, माँ की कसम क्यों खानी?
माँ कसम खा के कह दो, हमें संतोष हो जाएगा।
ਪੰਜਾਬੀ ਜਿੱਥੇ ਜਾਂਦੇ ਗਾਹ ਪਾ ਕੇ ਆਉਂਦੇ ਆ। ਪਤੰਦਰ ਬਾਬੇ ਨੂੰ ਗੱਡੀ ਚਾੜਨ ਨੂੰ ਫਿਰਦਾ, ਬਾਬੇ ਨੂੰ ਮਾਰਨ ਨੂੰ ਫਿਰਦਾ ਪਤੰਦਰ।
चलो, मैं आपकी कसम खा के कह देता हूँ। और ठीक है जी।
माँ की नहीं खाओगे?
आप भी तो बराबर ही हैं।
हैं?
आप भी तो सब कुछ ही हैं जब आप भी बड़े हैं हमारे से, सब कुछ है, बराबर ही है।
हाँ, बराबर है, पर माँ की कसम खाओ ना।
आप
फिर भी माँ की कसम खाओ, तब हमें विश्वास होगा।
नहीं, माँ की कसम नहीं।
हैं?
ਪੱਕਾ ਪੰਜਾਬੀ ਆ, ਕੁੜੀ ਆ ਵਾ। ਮਾਂ ਦੀ ਸਹੁੰ ਨਹੀਂ ਖਾਂਦਾ, ਪੰਜਾਬੀ ਆ। ਬਾਬਾ ਮਰ ਜੇ ਪਰ ਮਾਂ ਦੀ ਕਸਮ ਨਹੀਂ ਖਾਣੀ।
हमने पिछले साल कृष्ण जी लिए थे और उनकी घर में समाप्ति करी थी, सॉरी, समाप्ति।
ਸਥਾਪਤੀ, ਸਮਾਪਤੀ। ਹੁਣ ਪਤਾ ਲੱਗ ਗਿਆ ਪੰਜਾਬੀ ਹਿੰਦੀ ਕਿਉਂ ਨਹੀਂ ਬੋਲਦੇ। ਲੱਗਦਾ ਇਹਦੀ ਸਹੇਲੀ ਮਜਬੂਰ ਕਰਦੀ ਇਹਨੂੰ ਹਿੰਦੂ ਬਣਨ ਤੇ। ਹਿੰਦੂ ਧਰਮ ਵਾਲਿਆਂ ਨੂੰ ਨਹੀਂ ਚਾਹੀਦਾ, ਈਸਾਈਆਂ ਵੱਲ ਭੇਜ ਦਿਓ। ਦੰਗੇ ਨਾ ਕਰਾ ਦੀਂ ਮਾਮਾ।
ਆ ਜੈ ਹਿੰਦ ਦੋਸਤੋ। ਆ ਲੜਕਾ ਵਾ, ਕਿਆ ਨਾਮ ਹੈ ਤੇਰਾ? ਭੋਲਾ ਇਹਦਾ ਨਾਮ ਹੈ। ਕਾਫੀ ਦਿਨ ਤੋਂ ਆ ਦੇਖੋ ਚਿੱਟਾ। ਕਿਤਨੀ ਕੁੜੀ ਹੈ ਉਸਮੇਂ?
ਤੇਰੇ 'ਚ ਹੌਸਲੇ ਨੇ ਪੁੱਤਰਾ ਓਏ।
ਪਹਿਲਾਂ ਵੀ ਮੈਂ ਕਿੰਨੀ ਵਾਰ ਸੋਸ਼ਲ ਮੀਡੀਆ ਦੇ ਰਾਹੀਂ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿੰਨੀ ਵਾਰ ਇੱਥੇ ਲੈ ਕੇ ਆਏ, ਪਰ ਇਹ ਦੇਖ ਕੇ ਭੱਜ ਜਾਂਦੇ ਸੀ, ਫੜੇ ਨਹੀਂ ਜਾਂਦੇ ਸੀ। ਪਰ ਅੱਜ ਕੁਦਰਤ
ਭੱਜਣ ਦਾ ਚੇਤਾ ਕਰਵਾ ਦਿੱਤਾ, ਲੱਗਦਾ ਫੇਰ ਭੱਜ ਗਿਆ। ਪ੍ਰਧਾਨ ਸਾਹਿਬ ਦੀ ਸਲਾਹ ਕੰਮ ਆ ਗਈ। ਤੂੰ ਕਿਉਂ ਯਾਦ ਕਰਵਾ ਦਿੱਤਾ ਕਿ ਭੱਜਣਾ ਵੀ ਹੈਗਾ?
ਪਹਿਲਾਂ ਵੀ ਮੈਂ ਕਿੰਨੀ ਵਾਰ ਸੋਸ਼ਲ ਮੀਡੀਆ ਦੇ ਰਾਹੀਂ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿੰਨੀ ਵਾਰ ਇੱਥੇ ਲੈ ਕੇ ਆਏ, ਪਰ ਇਹ ਦੇਖ ਕੇ ਭੱਜ ਜਾਂਦੇ ਸੀ, ਫੜੇ ਨਹੀਂ ਜਾਂਦੇ ਸੀ। ਪਰ ਅੱਜ ਕੁਦਰਤ
ਪਹਿਲਾਂ ਫੜਨਾ ਸਿੱਖ ਕੰਜਰਾ, ਫਿੱਟੇ ਮੂੰਹ ਬਈ ਤੇਰੇ। ਅੱਜ ਫੇਰ ਭੱਜ ਗਿਆ।
ਵਰਲਡ ਵਾਈਡ ਹੁਣ ਤੈਨੂੰ ਕਰਦੇ ਨੇ ਫੋਲੋ।
ਮੈਨੂੰ ਲੱਗਦਾ ਰਾਜ ਮਿਸਤਰੀ ਦਾ ਕੰਮ ਸਿੱਖ ਰਿਹਾ।
ਨੀ ਤੂੰ ਬਣ ਗਈ ਐ ਇੰਡੀਆ ਦਾ ਮਾਣ ਨੀ।
ਡਰੋ ਨਾ ਬਾਈ, ਪਲੰਬਰ ਨਾਲ ਲੱਗਿਆ ਹੋਇਆ, ਕੰਧ 'ਚ ਝਰੀਆਂ ਮਾਰ ਕੇ ਆਇਆ ਤਾਂ ਹੀ ਇੰਨਾ ਲਿਬੜਿਆ ਪਿਆ। ਬਾਈ ਵੈਲਡਿੰਗ ਦਾ ਕੰਮ ਸਿੱਖ ਰਿਹਾ।
ਕਿਨੂੰ ਕਿਨੂੰ ਬੇਬੀ ਗਰਲ ਦਿਲ ਦੇ।
ਬਾਈ ਸਾਡੇ ਵੀ ਰੰਗ ਕਰ ਜੀਂ, ਕੋਠੀ ਨੂੰ ਰੰਗ ਕਰਨ ਦਾ ਠੇਕਾ ਲਿਆ ਵੀਰ, ਮਿਹਨਤ ਕਰਦੇ ਆ।
ਇਸੇ ਕਰਕੇ ਇਹਨਾਂ ਨੇ ਪਹਿਲਾਂ ਬਾਹਰ ਕੱਢਤਾ ਸਮਾਨ।
ਕੱਢਦਾ ਵਿੱਚ ਜਿਹੜਾ ਤੋੜਦਾ ਉਹ ਇਹਨਾਂ ਦਾ ਪਿਓ ਦਊਗਾ।
ਨਹੀਂ ਬੇਟਾ, ਅੰਦਰ ਕੁਝ ਨਹੀਂ ਹੈਗਾ, ਮਕਾਨ ਹੀ ਤੋੜਿਆ ਇਕੱਲਾ ਤੇ ਅੰਦਰ ਸਮਾਨ ਜਿਹੜਾ ਸੀਗਾ ਉਹ ਸਾਰਾ ਬਾਹਰ ਆ ਚੁੱਕਿਆ। ਤਾਂ ਜੋ ਤੁਸੀਂ ਇਹ ਵੇਖ ਲਓ ਵੀ ਘਰ ਹੈ ਜਿਹੜਾ, ਹਾਂ, ਇਹ ਘਰ ਬਣਾਏ ਨੂੰ ਬੇਟਾ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਸੀ?
ਬੋਲਦੀ ਵਾਹਲਾ ਸੋਹਣਾ। ਪੱਤਰਕਾਰ ਵੀ ਸੋਚ ਸੋਚ ਬੋਲ ਰਿਹਾ, ਕਿਤੇ ਗਾਲ ਹੀ ਨਾ ਪੈ ਜੇ।
ਮਾਰਦੇ ਮੇਰੇ ਮੂੰਹ 'ਚ ਉਹੀ ਬਸ ਬਿਨਾਂ ਗੱਲੋਂ ਹੀ। ਹਾਂ।
ਆਰਾਮ ਨਾਲ। ਚਲੋ ਇਹੀ ਹੈ ਵੀ ਸੋ 6-7 ਸਾਲ ਹੋ ਗਏ ਸੀ ਇਸ ਗੁੜੀਆ ਨੂੰ ਇੱਥੇ ਰਹਿੰਦੇ ਹੋਇਆ, ਤਾਂ ਇਹ ਮਕਾਨ ਇਹ ਜਿਹੜਾ ਬਣਾਇਆ ਇਹਨਾਂ ਨੇ ਬੱਚੀ ਹੋਰਾਂ ਨੇ। ਸੋ ਇਹ ਕਹਿੰਦੇ ਨੇ ਵੀ ਸਾਰਾ ਧੋਬੀਆਣਾ ਹੀ ਇਹ ਜਿਹੜਾ ਚਿੱਟਾ ਵੇਚਦਾ।
ਕੀ ਗੱਲ, ਪਿੰਡ 'ਚ ਕੱਲੇ ਜਵਾਕ ਹੀ ਰਹਿੰਦੇ ਆ? ਬਾੜਦੇ ਮੇਰੇ ਮੂੰਹ 'ਚ ਊਂ ਹੀ ਬਸ ਬਿਨਾਂ ਗੱਲੋਂ। I like it.
ਇੱਥੋਂ ਪਤਾ ਲੱਗਦਾ ਬਲੈਕ ਕਰਦੇ ਆ। ਕੋਕਾਂ ਐਵੇਂ ਨਹੀਂ ਪੀਤੀਆਂ ਜਾਂਦੀਆਂ 20 20 ਰੁਪਈਆਂ ਵਾਲੀਆਂ।
ਬਸ।
ਕਿ ਨਹੀਂ?
ਪਿੰਡ ਬਹੁਤਿਆਂ ਨੂੰ
ਛਕਿਆ ਬਲੈਕ ਕਰਦੇ, ਕੋਕ ਪੀ ਕੇ ਮੁੰਡੇ ਐਸ਼ ਕਰਦੇ ਨਹੀਂ, ਕੋਕ ਪੀ ਕੇ ਮੁੰਡੇ ਐਸ਼ ਕਰਦੇ।
ਪਿੰਡ ਬਹੁਤਿਆਂ ਨੂੰ ਛੱਕ ਕੇ ਤੇਲ ਪੱਲੀ ਵਾਲਾ ਕੰਮ ਕਰਦੇ। ਮੂੰਹ ਤੇ ਨਹੀਂ ਲਿਖਿਆ ਹੁੰਦਾ, ਹਰਕਤਾਂ ਤੋਂ ਪਤਾ ਲੱਗ ਜਾਂਦਾ। ਮੂੰਹ ਤੇ ਘੂਸਿਆਂ ਵਰਗਾ ਆ। ਕੋਕ ਪੀ ਕੇ ਕੋਕ ਵਰਗਾ ਰੰਗ ਹੋਇਆ ਪਿਆ, ਲਿਮਕਾ ਪੀਆ ਕਰ ਭਰਾ। ਸਾਲਾ ਐਵੇਂ ਲੱਗਦਾ ਜਿਵੇਂ ਕਿਸੇ ਨੇ ਕੂਲੀ ਲਾ ਕੇ ਸੁੱਟੀ ਹੋਵੇ।
ਉਹ ਸਾਲਿਆ, ਯਾਰ ਤੇ ਮੇਰੇ ਹੋਰ ਵੀ ਬਥੇਰੇ ਆ, ਪਰ ਜਿਹੜਾ ਪਿਆਰ ਤੇਰੇ ਨਾਲ ਆ ਨਾ, ਉਹ ਕਿਸੇ ਹੋਰ ਨਾਲ ਨਹੀਂ ਆ ਮੇਰੀ ਜਾਨ।
ਵਾਰੀ ਵਟਾ ਕਰਕੇ ਹਟੇ ਆ। ਸਿੱਧਾ ਕਿਉਂ ਨਹੀਂ ਕਹਿੰਦਾ ਵਾਰੀ ਵਟਾ ਕਰਦੇ ਹਾਂ? ਦੇਖੀ ਬੁੰਡ ਨਾ ਮਾਰ ਲਈ ਯਾਰ ਦੀ। ਲੱਗਦਾ ਕਸਰ ਦੋਨਾਂ ਨੂੰ ਮੈਡੀ ਸੰਧੂ ਵਾਲੀ ਆ। ਪਹਿਲਾਂ ਤੇਰੀ ਵਾਰੀ, ਬਾਅਦ ਵਿੱਚ ਮੇਰੀ ਵਾਰੀ, ਲੱਗੀ ਸਮਝ? ਲੱਗਦਾ ਤਲਵਾਰਾਂ ਚੱਲੀਆਂ।
यहाँ की सड़कों पे बारिश के बाद बहुत, अयो, मैं नाली में गिर गई। कैमरा बंद करो, रिकॉर्ड हो गया।
ਗਾਲਾਂ ਕੱਢਣ ਲਈ ਇੱਕ ਦਬਾਓ, ਤੁਸੀਂ ਗਾਲਾਂ ਕੱਢਣ ਲਈ ਲਾਈਕ ਦਬਾਓ। ਜਿਨ੍ਹਾਂ ਨੇ ਹਜੇ ਤੱਕ ਵੀਡੀਓ ਨੂੰ ਲਾਈਕ ਨਹੀਂ ਕੀਤਾ, ਲਾਈਕ ਜ਼ਰੂਰ ਕਰ ਦਿਓ। ਜੇ ਕਿਸੇ ਨੂੰ ਮਾੜਾ ਵੀ ਨਹੀਂ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ। ਸਹੀ ਜਗ੍ਹਾ ਡਿੱਗੀਆਂ, ਕੀੜੇ ਮਕੌੜੇ ਇੱਥੇ ਰਹਿੰਦੇ। ਹੋਜੂ ਲੋਟ, 2 ਮਹੀਨੇ ਦੀ ਦਵਾਈ ਦਿੱਤੀ ਡਾਕਟਰ ਨੇ।
ਮੈਨੂੰ ਨਹੀਂ ਪਤਾ। ਆਈ ਲਵ you, ਮੈਂ ਤੁਹਾਡੇ ਨਾਲ ਗੱਲ ਕਰਨੀ ਆ।
अभी फोन गिरता तो हार्ट अटैक आना था इसे।
ਰਹਿੰਦੇ ਕੁੜੀਆਂ ਤੋਂ ਦੂਰ ਸਾਰਾ ਗੁੱਸੇ ਦਾ।
भाई को एटीट्यूड से ज्यादा नोकिया की फिक्र है। 100 ਬੋਰੀ ਕਣਕ ਦੀ ਚੁੱਕੋ, ਥੱਲਿਓਂ ਇਹੋ ਜਿਹੇ ਮੂੰਹ ਵਾਲੀ ਚੂਹੀ ਨਿਕਲਦੀ ਆ।
ਮੈਂ ਬਿਖਰਿਆ ਟੁੱਟਿਆ ਫਿਰਦਾ ਸੀ ਮੈਨੂੰ।
ਵੀਰ, ਇਹਦਾ ਸਿਰ ਨਾ ਦਬਾ, ਮੇਰਾ ਗਲਾ ਦਬਾ ਦੇ। ਕੁੜੀਆਂ ਸੱਚੀ ਗੂੰ ਤੇ ਮਰਦੀਆਂ।
ਫਿਰਦੀ ਸੱਚੀ ਸੰਭਾਲੀ।
ਬਾਈ ਯਾਰ, ਮੈਂ ਮਰਨ ਚੱਲਿਆ, ਮੇਰੇ ਭੋਗ ਤੇ ਆਇਓ ਸਾਰੇ ਪਲੀਜ਼ ਯਾਰ। ਯਾਰ, ਜੇ ਤੇਰਾ ਵਿਆਹ ਹੋ ਸਕਦਾ ਤਾਂ ਆਸ ਸਾਨੂੰ ਵੀ ਰੱਖਣੀ ਚਾਹੀਦੀ। ਲਵਾ ਲਈ ਨਾ ਨਜ਼ਰ, ਹਟਿਆ ਨਹੀਂ ਰੀਲਾਂ ਪਾਉਣੋਂ। ਬਸ ਕਰੋ, ਹੁਣ ਨਹੀਂ ਮੈਂ ਦੇਖਣਾ, ਕਿਸੇ ਦੀ ਖੁਸ਼ੀ ਨਹੀਂ ਵੇਖੀ ਜਾਂਦੀ। ਸਮਝ ਨਹੀਂ ਆਉਂਦੀ ਸੋਹਣੀਆਂ ਕੁੜੀਆਂ ਗੂੰ ਤੇ ਕਿਉਂ ਡਿੱਗਦੀਆਂ। ਇਤਿਹਾਸ ਗਵਾਹ ਆ, ਕੁੜੀਆਂ ਨੂੰ ਵਿਹਲੜ, ਨਸ਼ੇੜੀ ਤੇ ਕੂਸੇ ਮੁੰਡੇ ਪਸੰਦ ਆਉਂਦੇ ਆ।
ਨਾ ਖੜਿਆ ਨਾਟ 11, ਸੁੰਨਾ ਖੜਿਆ ਨਾਟ 11, ਵੀਰਾ ਇੱਕ ਵਾਰੀ ਤਾਂ ਚਲਾ ਜਾ।
ਆਂਟੀ ਬਹੁਤ ਵਧੀਆ, ਪਰ ਤੇਰੀ ਭੈਣ ਦੀ।
ਵੀਰਾ ਇੱਕ ਵਾਰੀ ਤਾਂ ਚਲਾ ਜਾ।
ਰੀਲ ਦੇਖਣ ਵਾਲਿਓ, ਤੁਹਾਡੇ 'ਚ ਹੌਸਲੇ ਨੇ ਪੁੱਤਰ ਓਏ। ਨਿਕਲ ਕੇ ਸਭ ਤੋਂ ਪਹਿਲਾਂ ਇਹਨੂੰ 911 ਥੱਲੇ ਦੇ।
ਸੀਵਿਆਂ ਚੋਂ ਨਿਕਲ ਵੀਰੇ, ਇੱਕ ਵਾਰੀ ਆ ਜਾ। ਸੀਵਿਆਂ ਚੋਂ ਨਿਕਲ ਵੀਰੇ, ਇੱਕ ਵਾਰੀ ਆ ਜਾ।
ਵੀਰ, 911 ਚਲਾ ਕੇ ਇਹਦੇ ਉੱਤੇ ਚੜਾ ਜਾ। ਕੱਟਾ ਰਿੰਗਦਾ, ਘਰੇ ਕੰਮ ਨਾ ਕਰਨ ਦੇ ਬਹਾਨੇ ਆ।
ਸੀਵਿਆਂ ਚੋਂ ਨਿਕਲ ਵੀਰੇ, ਇੱਕ ਵਾਰੀ ਆ ਜਾ।
ਹਾਂਜੀ, ਇਸੇ ਨਾਲ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵੀਡੀਓ ਕਿੱਦਾਂ ਲੱਗੀ comment ਕਰਕੇ ਜਰੂਰ ਦੱਸਿਓ, ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਰੂਰ ਔਨ ਕਰ ਲਿਓ ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਜਿਹੜੀ ਸ਼ੁਰੂ ਵਿੱਚ ਛੋਟੀ ਜਿਹੀ ਗੱਲ ਕਹੀ ਸੀ, ਉਹ ਕਿਸੇ ਹੋਰ ਵੀਡੀਓ ਵਿੱਚ ਕਰਾਂਗੇ। ਜਿਹੜੇ ਇੱਥੇ ਤੱਕ ਵੀ ਵੀਡੀਓ ਦੇਖ ਰਹੇ ਆ, comment ਵਿੱਚ ਯੈਸ ਜਰੂਰ ਲਿਖ ਕੇ ਜਾਇਓ ਤਾਂ ਜੋ ਮੈਨੂੰ ਪਤਾ ਲੱਗ ਸਕੇ ਕੌਣ ਐਂਡ ਤੱਕ ਵੀਡੀਓ ਦੇਖਦਾ। ਯੈਸ ਨਹੀਂ ਲਿਖ ਸਕਦੇ ਤਾਂ ਕੋਈ ਵੀ ਇਮੋਜੀ ਸੈਂਡ ਕਰ ਦਿਓ, ਮੈਂ ਸਮਝ ਜਾਊਂਗਾ। ਬਾਕੀ ਹੁਣ ਮੈਂ ਮਿਲਦਾ ਕਿਸੇ ਹੋਰ ਵੀਡੀਓ ਵਿੱਚ।